ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਬਿਜੀ ਬਹੁਤ ਆ ਬਾਈ, ਹੋ ਗਏ ਦਸ ਦਿਨ ਕੰਮ ਕਾਰ ਨਹੀਂ ਲੋਟ ਆਉਂਦੇ।
ਹਾਂ।
ਇੱਕ ਨੌਕਰ ਚਲੇ ਗਿਆ ਬਾਈ, ਚੁਆਈ ਨੂੰ ਇਹ ਲੱਗਦੇ ਆ ਦੋ ਤਿੰਨ ਘੰਟੇ ਸਵੇਰੇ, ਦੋ ਤਿੰਨ ਘੰਟੇ ਸ਼ਾਮ ਨੂੰ।
ਅੱਛਾ।
ਤੇ ਬਿੰਦਰ ਉੱਧਰ ਬਿਜਾਈ ਚ ਬਿਜੀ ਆ। ਅੱਜ ਅੱਜ ਦੋ ਤਿੰਨ ਫੋਨ ਵੀ ਆਏ ਆ, ਕਹਿੰਦੇ ਬਾਈ ਵੀਡੀਓ ਨਹੀਂ ਬਣਾਉਂਦੇ ਤੁਸੀਂ, ਤੂੰ ਯਾਰ ਸਿਮਰਨ ਕਹਿੰਦੇ ਵੀਡੀਓ 'ਚ ਨਹੀਂ ਆਉਂਦੇ।
ਮੈਂ ਕਣਕ ਬੀਜਦਾ ਤਾਂ ਉੱਧਰ। ਅੱਛਾ। ਹਾਂ। ਹਾਂ।
ਦੋ ਤਿੰਨ ਦਿਨ ਪਿੰਡ ਵਾਲਿਆਂ ਨੇ ਕਹਿ ਲਿਆ ਵੀਰੇ ਇਹੀ ਜੀ ਕੋਈ ਗੱਲ ਨਹੀਂ, ਵੀਡੀਓ ਵੀਡੀਓ ਨਾ ਬਣਾਉਣੇ ਵਾਲੀ। ਅਸੀਂ ਸਿਮਰਨ ਵੀ ਬਿਜਾਈ 'ਚ ਬਿਜੀ ਤਾ ਤੇ ਮੈਂ ਵੀ ਆਪਣੇ ਕੰਮਾਂ ਕਾਰਾਂ 'ਚ ਬਿਜੀ ਤਾ।
ਇੱਕ ਤਿਉਹਾਰ ਆ ਗਏ ਵਿੱਚ।
ਇੱਕ ਵਿੱਚ ਤਿਉਹਾਰ ਆ ਗਏ, ਇੱਕ ਰਿਸ਼ਤੇਦਾਰੀ 'ਚ ਮਰਗਤ ਹੋ ਗਈ ਸੀ। ਆਪਾਂ ਨੇ ਵੀਡੀਓ 'ਚ ਵੀ ਦੱਸਿਆ ਤਾਂ ਵੀ ਉੱਧਰ ਬਿਜੀ ਆ, ਹੁਣ ਭੋਗ ਪੈ ਗਿਆ, ਉੱਧਰ ਤੇ ਫ੍ਰੀ ਹੋਏ ਆ।
ਅੱਛਾ।
ਘਰ ਦਾ ਕੰਮ ਕਾਰ ਲੋਟ ਕਰਕੇ ਹੁਣ ਬਿੰਦਰ ਕੋਲ ਨੂੰ ਜਾਂਦੇ ਆ, ਦੇਖਦੇ ਆ ਕਿਹਦੀ ਬੀਜਦਾ, ਉਹਨੂੰ ਫੋਨ ਮਾਰਦੇ ਆ।
ਠੀਕ। ਹੁਣ ਬਲੌਗ ਬਾਈ ਰੋਜ਼ ਆਇਆ ਕਰਨਗੇ, ਤੁਹਾਨੂੰ ਅਪਡੇਟ ਆਏ।
ਡੇਲੀ ਵਲੌਗ ਆਇਆ ਕਰਨਾ ਹੁਣ।
ਹੁਣ ਅਸੀਂ ਜਾਣੀ ਪੰਜਾਹ ਪਰਸੈਂਟ ਫ੍ਰੀ ਹੋ ਗਏ ਲਗਭਗ, ਠੀਕ ਹੈ ਕਿ ਨਹੀਂ?
ਹਾਂ ਹਾਂ ਬਸ, ਹਾਂ ਪੰਜਾਹ ਪਰਸੈਂਟ ਰਹਿ ਗਿਆ ਸਾਡਾ ਕੰਮ, ਉਹ ਵੀ ਦੋ ਚਾਰ ਦਿਨ 'ਚ ਨਿਬੜ ਜਾਣਾ।
ਨਿਬੜ ਜਾਣਾ। ਹਾਂ ਜੀ, ਚੱਲੀਏ ਫਿਰ।
ਚੱਲ ਚੱਲੀਏ ਹੁਣ ਬਿੰਦਰ ਕੋਲ।
ਚਲੋ ਪਹੁੰਚ ਗਏ ਜੀ ਸਤਵਿੰਦਰ ਸਿੰਘ ਕੋਲ।
ਇਹ ਵੀ ਬਹੁਤ ਬਿਜੀ ਚੱਲਦਾ, ਕਿਉਂ ਹੁਣ ਜਿਹੜੀ ਪਹਿਲੀ ਪਹਿਲੀ ਬਿਜਾਈ ਤੀ ਨਾ ਉਹ ਚੱਲ ਰਹੀ ਆ, ਇਹ ਤੇ ਬਾਅਦ ਫੇਰ ਖੇਤ ਗਿੱਲੇ ਆਉਣ ਲੱਗ ਜਾਣੇ ਆ, ਫੇਰ ਕੰਮ ਇੱਕ ਵਾਰ ਰੁਕਣਾ ਹੁਣ, ਇੱਕ ਵਾਰ ਹੁਣ ਹਫ਼ਤਾ ਰੁਕਣਾ।
ਇੱਕ ਵਾਰ ਹੁਣ ਰੁਕੂਗਾ, ਜਣੀ ਮੁਸ਼ਕਲ ਆ ਕੰਮ
ਜਿਹੜੀ ਪਹਿਲੀ ਬਿਜਾਈ ਤੀ ਜਾਣੀ ਉਹ ਚੱਲ ਰਹੀ ਆ ਪੂਰੇ ਜ਼ੋਰਾਂ 'ਤੇ।
ਜਣੀ ਰਾਜਵੀਰ, ਮੁਸ਼ਕਲ ਪਤਾ ਕਾਤੇ, ਧੁੱਪ ਬਹੁਤ ਪਈ ਆ ਪਹਿਲਾਂ।
ਧੁੱਪ ਤਾਂ ਪੈ ਰਹੀ ਆ, ਕੰਮ ਟੁੱਟਵਾਂ ਤਾਂ ਮਿਲ ਰਿਹਾ, ਪਰ ਜਾਣੀ ਉਹ ਆ ਜਿਹੜੀ ਹੁਣ ਵਾਲੇ ਹੁਣ ਖੇਤ ਸਿੰਜ ਹੋਏ ਆ, ਇਹਦਾ ਤੜੂਕਾ ਪੈਣਾ ਬਾਈ ਦਸ ਦਿਨ ਤੱਕ ਹਲੇ, ਜੇ ਇੱਕਣੇ ਧੁੱਪਾਂ ਪਈ ਗਈਆਂ।
ਹਾਂ। ਹੂੰ।
ਹਾਲ ਤਾਂ ਇਹਦਾ ਪਹਿਲਾਂ ਹੀ ਚੱਲ ਰਿਹਾ, ਜਿਹੜੇ ਲੋਕਾਂ ਨੇ ਨਾਲ ਦੀ ਨਾਲ ਸਿੰਜ ਲਏ।
ਹਾਂਜੀ,
ਆਹੋ ਬੱਲੇ, ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਵਧੀਆ ਠੀਕ ਹੈ। ਤੁਸੀਂ ਅੱਜ ਕਿਵੇਂ ਟੱਪ ਕੇ ਆਏ?
ਅਸੀਂ ਕਿਹਾ ਵੀ ਦੇਖ ਕੇ ਆਈਏ, ਦੋ ਤਿੰਨ ਵੀਰਾਂ ਦੇ ਫੋਨ ਆਏ ਆ, ਕਹਿੰਦਾ ਬਾਈ ਤੁਸੀਂ ਵੀਡੀਓ 'ਚ ਨਹੀਂ ਆਉਂਦੇ।
ਹਾਂ,
ਮੈਂ ਅੱਜ ਬਾਈ ਕਲੀਅਰ ਕਰ ਦਿੰਦੇ ਆ ਵੀ ਵੀਡੀਓ 'ਚ ਨਾ ਆਉਣ ਦਾ ਕੋਈ ਕਾਰਨ ਨਹੀਂ।
ਇੱਕ ਇੱਕ ਤਾਂ ਆਪਾਂ ਬੀਜੀ ਤੇ ਇੱਕ ਟਰੈਕਟਰ ਬਾਈ ਹੋਰ ਪਿੰਡ ਚੱਲਦਾ ਤਾ ਆਪਣੇ ਰਿਸ਼ਤੇਦਾਰਾਂ ਦੇ।
ਬਸ ਹਾਂ ਹਾਂ
ਟਰੈਕਟਰ ਸੱਲੋ ਮਾਜਰੀ ਚੱਲਦਾ ਬਾਈ, ਲਗਾਤਾਰ ਹੋ ਗਏ ਛੇ
ਮਿੰਦਰ ਉਰੇ ਹੈ ਨਹੀਂ ਤਾਂ। ਹਾਂ ਛੇ ਦਿਨ ਹੋ ਗਏ।
ਹਾਂ
ਛੇ ਦਿਨ ਲਗਾਤਾਰ ਚੱਲਿਆ ਉੱਥੇ
ਹਾਂ
ਸ਼੍ਰੀ ਚਮਕੌਰ ਸਾਹਿਬ ਦੇ ਨੇੜੇ ਆ ਪਿੰਡ ਸੱਲੋ ਮਾਜਰਾ,
ਸੱਲੋ ਮਾਜਰਾ।
ਹਾਂ।
ਉੱਥੇ ਇਹਨੂੰ ਛੇ ਦਿਨ ਹੋ ਗਏ ਬਿਜਾਈ ਕਰਦੇ ਨੂੰ।
ਹੂੰ,
ਲਗਭਗ ਅੱਜ ਮੈਂ ਤੇ ਦਿਨ ਮੈਂ ਐਵਰੇਜ ਹੀ ਪੁੱਛੀ ਤੀ, ਅੱਸੀ ਕੁ ਕਿੱਲੇ ਬੀਜ ਹੋ ਗਏ।
ਹੂੰ।
ਹੋ ਗਏ ਹੋਣਗੇ ਇੰਨੇ ਕੁ।
ਹਾਂ ਅੱਸੀ ਕਿੱਲੇ ਬੀਜ ਹੋ ਗਏ, ਉਦਣ ਦਾ ਚੱਲਦਾ ਹੀ ਆ।
ਚੱਲ ਹੁਣ ਜਾਣੀ ਪੂਰੀ ਅਪਡੇਟ ਆਇਆ ਕਰੂਗੀ, ਵਿਹਲੇ ਜਿਹੇ ਹੋ ਗਏ ਆਪਾਂ, ਅੱਧੇ ਕੁ ਵਿਹਲੇ ਹੋ ਗਏ।
ਹਾਂ ਡੇਲੀ ਬਲੌਗ ਪਿਆ ਕਰੂਗਾ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂ
ਹੁਣ ਅਸੀਂ ਤਾਂ ਦੇਖਣ ਆਏ ਤੇ ਨਾ ਉਰੇ ਆ ਕੇ ਫੋਨ ਲਾਇਆ ਵੀ ਕਿੱਥੇ
ਅਸਲ 'ਚ ਯਾਰ ਬਣਾਉਣ ਦਾ ਟਾਈਮ ਨਹੀਂ ਨਾ ਹੁਣ, ਮੈਂ ਚਲਾਉਣੇ ਵਾਲਾ ਇਕੱਲਾ, ਹੁਣ ਮੈਂ ਵਿੱਚ ਕਿਆ ਬਣਾਈ ਜਾਵਾਂ ਬੈਠਾ ਵੀਡੀਓ ਦੇ।
ਹਾਂ ਹਾਂ, ਇਹ ਤਾਂ ਗੱਲ ਹੈਗਾ। ਉਹ ਚੰਗਾ ਜਿਹਾ ਵੀ ਲੱਗਦਾ ਹੈਗਾ ਜੀ ਬੰਦਾ
ਹਾਂ,
ਹਾਂ ਇੱਕੋ ਵੀਡੀਓ ਬਣਾਈ ਜਾਵੇ।
ਇੱਕੋ ਵੀਡੀਓ ਰੋਜ਼ ਬਣਾ ਰਿਹਾ ਕਿ ਨਹੀਂ?
ਹੋਰ ਕੀ।
ਅੱਜ ਵਾਲਾ ਜਿਹੜਾ ਬਲੌਗ ਤਾਂ ਸਾਡਾ ਬਣਾਉਣ ਦਾ ਇਹੀ ਮੇਨ ਉਹ ਆ ਵੀ ਹੁਣ ਡੇਲੀ ਬਲੌਗ ਆਇਆ ਕਰੂਗਾ, ਨਵਾਂ ਨਵਾਂ ਤੁਹਾਨੂੰ ਅਪਡੇਟ ਦਿਆ ਕਰਾਂਗੇ।
ਹੂੰ, ਨਵੀਂ ਨਵੀਂ ਅਪਡੇਟ ਹੈ।
ਹੂੰ।
ਹਾਂ
ਸਫਾਈ ਕਰਨ ਲੱਗਿਆ।
ਮੈਂ ਸਫਾਈ ਕਰ ਦਵਾਂ ਥੋੜੇ ਜਿਹਾ ਅੱਜ ਵੀਰੇ।
ਕਣਕ ਬੀਜ ਕੇ ਹਟਿਆ ਤੂੰ ਕਿ ਜਵੀ?
ਆਹ ਕਣਕ ਬੀਜੀ ਆ।
ਅੱਛਾ ਉਰੇ ਕਣਕ ਬੀਜੀ ਆ।
ਹਾਂ, ਜਵੀ ਮੈਂ ਰਾਤ ਬੀਜ ਗਿਆ ਤੇ ਇਹਨਾਂ ਦੀ, ਰਾਤ ਮੈਂ ਸੱਲੋ ਮਾਜਰੇ ਤੇ ਆ ਕੇ ਪਰਲੇ ਪਾਸੇ ਜਵੀ ਉਹ ਬੀਜੀ ਆ, ਆਹ ਕਣਕ
ਅੱਛਾ
ਅੱਛਾ
ਬੀਜੀ ਆ।
ਠੀਕ ਹੈ, ਗਿੱਲੇ ਦੇ ਨੇ ਖੇਤ ਹਨਾ।
ਹਾਂ, ਇਹ ਪਰਸੋਂ ਜੀਰੀ ਵੱਢੀ ਇਹਨੇ ਉੱਤੇ।
ਪੂਰਾ ਗੱਲੇ ਆ।
ਅੱਛਾ
ਪਰਸੋਂ ਜੀਰੀ ਚੱਲਦੀ ਨਹੀਂ ਮਸ਼ੀਨ ਉਰੇ।
ਠੀਕ ਹੈ।
ਉਹ ਜੋ ਹੋ ਗਈ, ਉਹ ਜੋ ਹੋ ਗਈ ਜੀਰੀ ਕਿੰਨੇ ਔਸਤ ਆਈ ਆ ਉਹਦੀ?
ਬਾਈ।
ਬਾਈ ਕੁਇੰਟਲ ਪੈਂਤੀ ਨੱਬੇ ਦੀ,
ਬਾਈ ਕੁਇੰਟਲ
हाँ आ जाइए।
ਪਛੇਤੀ ਦੀ ਵੀ ਬਾਈ,
ਹੂੰ
ਪੈਂਤੀ ਨੱਬੇ ਬੀਜ ਆ ਬਾਈ ਇਹ।
ਠੀਕ ਆ।
ਪਛੇਤੀ ਦੀ ਵੀ ਬਾਈ ਔਸਤ ਆਈ ਹੈ। ਦੇਖ ਲਾ ਕੁਦਰਤ ਦੇ
हेलो।
ਉਹ ਬਲੌਗ ਬਣਾਉਣ ਦਾ ਟਾਈਮ ਹੀ ਲੱਗਦਾ, ਆਪਾਂ ਸਾਰੇ ਅਲੱਗ-ਅਲੱਗ ਆ।
ਝਾੜ ਆ। ਹਾਂ
ਤੂੰ ਇੱਧਰ ਇੱਧਰ ਲੱਗਿਆ ਉਹ ਤਾਂ ਮੈਂ ਉਧਰ ਜੀਰੀ ਵੜਾ ਰਿਹਾ ਤਾਂ
ਹਾਂ,
ਹਾਂ ਹੂੰ
ਹੈ ਤਾਂ ਕੰਮੇ ਤੇ ਕਿ ਨਹੀਂ, ਰਾਜਵੀਰ ਘਰਾਂ ਦਾ।
ਕੰਮੇ ਆਹੀ ਚੱਕਰ ਆ, ਇਕੱਠੇ ਹੋਊਗੇ ਤਾਂ ਕੋਈ ਗੱਲ
ਹੂੰ
ਹਾਂ
ਹੋਊਗੀ, ਤਾਂ ਵਲੌਗ ਬਣੂਗਾ
ਹੂੰ
ਹੂੰ
ਕਿ ਨਹੀਂ?
ਹਾਂ
ਕੱਲੇ ਕੱਲੇ ਜੇ ਚੱਲੀ ਜਾਂਦੇ ਆ। ਚੱਲ ਹੁਣ ਕੋਈ ਨਹੀਂ, ਕੱਲ ਤੇ ਕੱਲ ਨੂੰ ਪਿੰਡ ਆ, ਪਰਸੋਂ ਨੂੰ ਵੀ ਪਿੰਡ ਆ, ਚੌਥੇ ਨੂੰ ਫੇਰ ਉਧਰੇ ਆ।
ਹਾਂ ਠੀਕ।
ਅੱਛਾ ਚੱਲ।
ਉਹ ਤਾਂ ਉਹ ਤਾਂ ਕੱਲ ਨੂੰ ਹੀ ਮਿਲਾਉਨੇ ਆ। ਬਾਕੀ ਉਰੇ ਦੇਖਦੇ ਜੇ ਕੰਮ ਗੇੜ ਚ ਆ ਗਿਆ, ਉਰੇ ਕੰਮ ਬਹੁਤ ਇਕੱਠਾ ਹੋਇਆ ਉਰੇ ਵੀ।
ਹੂੰ ਰਾਤ ਨੂੰ ਚਲਾਉਣ ਦੀ ਕੋਈ ਪ੍ਰੋਬਲਮ ਤਾਂ ਨਹੀਂ?
ਹੂੰ
ਕੋਈ ਵੀ ਨਹੀਂ ਤੇਰੇ ਸਾਹਮਣੇ ਹੁਣ, ਉਹ ਦੱਸ ਦੂਗਾ ਬਾਕੀ।
ਜਿਵੇਂ ਰਾਤ ਨੂੰ ਵੀ ਰਾਤ ਨੂੰ ਵੀ ਗਿਆਰਾਂ ਬਾਰਾਂ ਵਜੇ ਤੱਕ ਜਿਵੇਂ ਕੰਮ ਆ ਜ਼ਿਆਦਾ ਇਕੱਠਾ।
ਯਾਰ ਉਹ ਤਾਂ ਮੰਨ ਲਾ, ਪਤਾ ਕਿਆ ਚੱਕਰ ਹੈ, ਸਵੇਰੇ ਫੇਰ ਸਾਜਰੇ ਛੇ ਵਜੇ ਚਲਾਉਣਾ ਯਾਰ, ਮੈਂ ਬਾਰਾਂ ਦਾ ਵਜਾ ਦੂੰਗਾ ਮੈਂ ਮੰਨ ਲਾ।
ਪਤਾ ਹੈਗਾ ਚੱਕਰ, ਫੇਰ ਸਵੇਰੇ ਨਹੀਂ ਉੱਠ ਹੁੰਦਾ ਉਸਤਾਦ। ਗੱਲ ਤਾਂ ਫੇਰ ਉਹੀ ਆ, ਬੰਦਾ ਚਲਾਉਣੇ ਵਾਲਾ ਇੱਕੇ ਆ।
वो कोई फर्क नहीं है, अगला लाख पर गिरा दबा लो, उसके बाद कोई फर्क नहीं।
ਹਾਂ, ਸਾਈਡਾਂ ਪਾ ਬੋਲੂ ਗੇੜਾ ਦੇ ਕੇ ਫੇਰ ਤਾਂ ਜਿਵੇਂ ਮਰਜ਼ੀ ਗੱਭੇ ਬੀਜੀ ਆ।
हाँ एक
ਫੂਸ ਵੀ ਸਾਈਡਾਂ ਪਰੇ ਜ਼ਿਆਦਾ।
ਹਾਂ, ਊਂ ਵੀ ਵੱਟ ਬੁੱਟ ਦੇਖ ਹੋ
ਫੂਸ
ਹਾਂ
ਜਾਂਦੀ ਆ।
ਫੂਸ ਵੀ ਮੈਂ ਤੁਹਾਨੂੰ ਦੱਸ ਦੇਣਾ ਸਾਈਡਾਂ ਪਰ ਕਾਹਦੇ ਜ਼ਿਆਦਾ ਹੁੰਦਾ। ਇਹ ਜਿੰਨੀ ਵੀ ਲੇਬਰ ਆ ਸਾਈਡਾਂ ਪਰ ਡੱਕੇ ਸੰਘਣੇ ਲਾਉਂਦੀ ਆ, ਜਿਉਂ
ਹਾਂ,
ਗੱਲ ਸਹੀ ਹੈ।
ਜਿਉਂ ਵਿੱਚ ਨੂੰ ਜਾਈ ਜਾਣਾ ਆਪਾਂ ਨੇ।
ਗੱਭੇ ਖੇਤ ਸਿੱਧਾ ਲਾ ਦਿੰਦੇ ਆ,
ਆ ਤਾਂ ਬਹੁਤ ਸਿੱਧੀ
ਹਾਂ
ਸਾਈਡਾਂ ਸੰਘਣਾ।
ਥਾ ਜੀ ਨਾਲ ਦੇਖਿਆ ਆਈ ਹੈ, ਬਹੁਤ ਸਿੱਧੀ ਥਾ ਇਹ ਪਨੇਰੀ ਕਰਕੇ ਸਿੱਧੀ ਲਾ ਦਿਆ ਥਾ ਇਹ।
ਹਾਂ,
ਦੇਖ ਲਾ, ਜਮਾ ਹੀ ਐਵਰੇਜ ਨਹੀਂ ਵਧਾਈ ਨਾ ਇਹਨੇ ਘਟਾਈ। ਜਿਹੜੀ ਸੀਜ਼ਨ ਦੀ ਐਵਰੇਜ ਬਾਈ ਤੇਈ ਚੱਲ ਰਹੀ ਆ, ਉਹ ਵੀ ਬਾਈ
ਜਿਹੜੀ ਆਪਣੇ ਵਾਲੀ ਤੀ ਉਹ ਠੀਕ ਰਹੀ ਆ, ਆਪਣੇ ਵਾਲੀ ਠੀਕ ਰਹੀ ਆ।
ਤੇਰੇ ਵਾਲੀ ਜਿਹੜੀ ਉਹ ਕਿੰਨੀ ਹੋਈ ਆ ਉਦਣ?
ਉਹ ਸਤਾਈ ਅਠਾਈ ਹੋਈ ਆ।
ਉਹ ਅਠਾਈ ਕੁਆਂਟਲ, ਅਠਾਈ ਕੁਆਂਟਲ ਹੋਈ ਆ।
ਹਾਂ,
ਅਠਾਈ ਕੁਇੰਟਲ ਹੋ ਗਈ,
ਹਾਂ
ਨਾਲੇ ਗੱਲ ਸੁਣ ਲਾ,
ਉਹਨੇ ਐਵਰੇਜ ਵਧਾਤੀ।
ਵਧਾਤੀ।
ਤੁਸੀਂ ਕਾਹ ਥੈਲਾ ਯੂਰੀਆ ਪਾਇਆ ਹੈ?
ਅਸੀਂ
ਅਸੀਂ ਲਗਭਗ ਪਾਉਣੇ ਆ ਬਾਈ ਤਿੰਨ ਤਿੰਨ ਥੈਲੇ, ਚਾਰ ਚਾਰ,
ਸਾਡੇ ਬਸ ਡੇਢ ਥੈਲਾ, ਪਚੱਤਰ ਚ ਦੋ ਨਹੀਂ, ਡੇਢ ਥੈਲਾ ਬਸ
ਇਹਦੇ ਚ ਹਾਂ
ਡੇਢ ਤੇ ਵਧਾਉਂਦੇ ਨਹੀਂ
ਨਾ।
ਇਹ ਯੂਰੀਆ ਬਹੁਤ ਘੱਟ ਪਾਉਂਦੇ ਆ। ਇਹਨੇ ਡਾਇਆ ਵੀ ਹੁਣ ਆਹ ਡੇਢ ਥੈਲਾ ਹੁਣ ਪਾਇਆ ਨਹੀਂ ਮੈਂ ਇਹਨਾਂ ਤੇ ਕਦੇ ਇੱਕ ਥੈਲੇ ਦੇ ਉੱਪਰ ਡਾਇਆ ਨਹੀਂ ਪਾਇਆ।
ਬਾਈ। ਡਾਇਆ ਮੈਂ ਵੀ ਨਹੀਂ ਪਾਇਆ, ਕਈ ਸਾਲ ਹੋ ਗਏ। ਐਤਕੀ ਡਾਇਆ ਪਾਉਣਾ, ਕਿਉਂ ਆਪਣੇ
ਅਰ ਵੀ
ਆ ਦੇਖ ਲੈ, ਪੰਜਾਹ ਕਿਲੋ ਬੀਜ ਮਸੀ ਲਾਇਆ ਥਾ,
ਰੇ ਦੂਆ ਪੈਂਦਾ ਨਾ ਬਹੁਤ,
ਹੂੰ
ਹਾਂ
ਉਨਾ ਬੀਜ ਬਚ ਗਿਆ।
ਐਤਕੀ ਡਾਇਆ ਪਾਉਣਾ।
ਮੈਂ ਤੈਨੂੰ ਕਹਦਾ ਚਾਲੀ ਸੇ ਕੱਟ ਰੱਖੀ ਬਦਨੀ।
ਇਹ ਨਾ ਸੈਂਤੀ ਕੁ ਕਿਲੋ ਬੀਜ ਪਾਉਂਦੇ ਆ ਇਹ।
ਐਤਕੀ ਆਪਾਂ ਨੇ ਡਾਇਆ ਵੀ, ਬੀਜ ਵੀ ਸਾਰੇ ਨਵੇਂ,
ਹੂੰ
ਅੱਠ ਸੌ ਛੱਬੀ ਇੱਕ ਸੌ ਸਤਾਸੀ ਬੀਜ ਤਾਂ
ਠੀਕ ਆ।
ਉੱਥੇ ਬਹੁਤੇ ਗਿੱਲੇ ਤਾਂ ਨਹੀਂ ਦਿਖੇ ਤੋ
ਗਿੱਲੇ ਆ ਬਹੁਤ ਜ਼ਿਆਦਾ।
ਉਹ ਤਾਂ ਫੇਰ ਲੰਘ ਜਾਣੇ ਆ ਪੰਜ ਸੱਤ ਦਿਨ ਉਹਨਾਂ ਦੇ ਬਿਜਾਈ
ਹਾਂ
ਅੱਪਰਲੇ
ਨਾ, ਜਿਹੜੇ ਅੱਜ ਵੱਢੀ ਆ।
ਉਹ ਤਾਂ ਗਿੱਲਾ ਤੇ ਰੋੜੇ ਵਾਲਾ
ਅੱਜ ਵੱਡੀ ਉਧਰ ਬਹੁਤ
ਉਹ ਤਾਂ ਬਹੁਤ ਗਿੱਲੇ ਆ।
ਸਰਦਾਰ ਦੱਸ ਰਿਹਾ ਵੀ ਹਾਲੇ ਗਿੱਲਾ ਹੈ।
ਗਿੱਲੇ ਆ ਤਾਂ।
ਚੌਥੇ ਪਾਣੀ ਲਾਇਆ,
ਹਾਂ, ਅੱਜ ਵਢਾ ਲਈ
ਚੌਥੇ ਪਾਣੀ ਲਾਇਆ ਉਹਨੂੰ।
ਚੌਥੇ ਪਾਣੀ ਲਾਇਆ ਬਾਈ, ਦੇਖ ਲਓ।
ਹਾਂ,
ਜੀਰੀ ਬਹੁਤ ਸਾਫ ਹੈ ਨਾ ਆਪਣੇ ਵਾਲੀ ਮੰਗ
ਜੀ ਤਾਂ।
ਨਹੀਂ, ਆ ਵੀ ਬਹੁਤ ਸਾਫ ਥੀ, ਮੰਨ ਗਿਆ ਲੋਕ ਦੇਖ
ਜੀਰੀਆਂ ਪਛੇਤੀਆਂ ਸਾਫ ਆ।
ਹਾਂ, ਉਹ ਇਹਨੂੰ ਊਂ ਨੀ ਨਾ ਬਿਮਾਰੀ ਬਮੂਰੀ ਨੀ ਨਾ ਕੋਈ
ਕੇ ਨਾ,
ਪਛੇਤੀਆਂ ਜੀਰੀਆਂ
ਪਈ
ਜਮਾ ਹੀ ਨਹੀਂ, ਜਮਾ ਹੀ ਨਹੀਂ।
ਦਾ ਰੰਗ ਨਹੀਂ ਬਦਲਿਆ,
ਤੇਰੇ ਤਾਂ ਥੋੜਾ ਜਿਹਾ ਖਰਾਕ ਕਰਕੇ ਡਾਊਨ ਰਹਿ ਗਈ ਜੀਰੀ।
ਖਰਾ ਕਰਕੇ ਡੋਂ ਰਹਿ
ਨਹੀਂ, ਅਸੀਂ ਹਰੇਕ ਸੀਜ਼ਨ 'ਚ ਪਚੱਤਰ 'ਚ ਵੀ ਨਹੀਂ ਪਤਾ ਹੈ ਤੁਹਾਡੇ ਮਗਨ ਨਹੀਂ।
ਹਾਂ
ਅਰੁਣ बोलता था ना जब कि जब उन्होंने मगन पाता था तो होर साला मतलब नाले बदना भी था, नाले निकाल भी करता।
ਹਾਂ ਹਾਂ, ਉਹਦਾ ਫਰਕ ਪੈਂਦਾ।
ਵੱਧ ਬਹੁਤ ਫਰਕ ਪੈਣਾ ਤਾਂ ਬਾਈ।
ਫਰਕ ਪੈਂਦਾ।
ਹੂੰ
ਹੁਣ ਤੂੰ ਆ ਉਹੀ ਐਵਰੇਜ ਲਾ ਲਾ
ਕੋਈ ਵੀ ਆ ਜਿਹੜੀ ਧਰਤੀ ਆ, ਇਹ ਨਸ਼ੇ ਪਰ ਲੱਗ ਗਈ।
ਹੂੰ
ਤੇਰੇ ਬਰਾਬਰ ਜੀਰੀ ਦੀ ਸਿੰਮੇ ਵਾਲੀ, ਮੇਰੀ ਤਾਂ ਹਾਲੇ ਚੱਲ ਤਾਰੀ ਅੱਜ,
ਜਿੰਨੀ ਡੋਜ਼ ਤਾਂ ਇਹਦੀ ਬੰਨਤੀ
हाँ
ਇਹਦੇ ਆਈ ਆ ਸਤਾਈ ਅਠਾਈ ਦੀ ਐਵਰੇਜ ਐਵਰੇਜ ਮੰਨ ਲਾ, ਤੇਰੇ ਬਾਈ ਦੀ ਆਈ ਆ,
ਸਤਾਈ ਦੀ ਲਾ ਲਾ, ਚੱਲ ਤੂੰ ਸਤਾਈ ਦੀ ਲਾ ਲਾ।
ਸਤਾਈ ਨੱਬੇ ਆ,
ਫਰਕ ਤਾਂ ਪਿਆ ਹੀ ਆ।
ਹਾਂ
ਅਠਾਈ ਦੀ ਉਹ ਆ।
ਇਹਨੇ ਤਿੰਨ ਥੈਲੇ ਪਾਏ ਆ, ਤੈਂ ਡੇਢ ਪਾਇਆ, ਦੋ ਪਾਏ ਆ।
ਹਾਂ
ਉਹਦੇ ਬਾਅਦ ਇਹਨੇ ਨਾਲ ਕਹਿ ਲਾ ਵੀ ਪਦਾਨ ਪਾਤੀ, ਤੁਸੀਂ ਉਹ ਵੀ ਨਹੀਂ ਪਾਈ
ਮੈਂ ਤਾਂ ਬਾਈ ਬਹੁਤ ਸੇਵਾ ਕਰੀ ਆ।
नहीं प्रदान पाया।
ਪਾਈ ਵੀ ਨਾ,
ਪ੍ਰਦਾਨ ਪਾਈ ਆ ਆਪਾਂ ਨੇ ਅੱਠ ਨੌ ਕਿੱਲੋ,
ਫਰਕ ਤਾਂ ਚੱਲ ਕੁਛ ਨਹੀਂ ਪੈਂਦਾ ਹੈਗਾ।
सात किलो तो किले च पैंदा ही है।
ਬਹੁਤ ਫਰਕ ਪੈਂਦਾ।
सात किलो
ਜਣੀ ਆਪਣੇ ਸੁੱਕਾ ਛਿੱਟਾ ਨਹੀਂ ਦਾ ਕੋਈ ਵੀ,
ਹੂੰ
ਹਾਂ ਹਾਂ, ਬਹੁਤ ਮੋਟਾ ਉਹਦਾ।
ਸਾਫ ਬਹੁਤ ਹੀ ਜੀਰੀ। ਹਾਂ
मेरा सूखे सूखा का पिछत्ता जाके देखी
ਅੱਛਾ, ਜਾਣੀ ਜਿਹੜੀ ਜਿਹੜੀ ਗੱਲ ਪਰ ਤੁਹਾਨੂੰ ਮੈਂ ਲਿਆਉਣਾ ਚਾਹੁੰਦਾ ਵੀ ਟਰਾਲਾ ਭਰਦਾ, ਕੁਆਂਟਲ ਘਟਦੇ ਆ,
ਹਾਂ ਯਾਰ ਹੁਣ ਆਪਣੇ ਮੰਡੀ ਵਾਲੇ ਖੇਤ ਚੋਂ, ਮੰਡੀ ਵਾਲੇ ਖੇਤ ਚੋਂ ਟਰਾਲਾ ਫੁੱਲ ਭਰ ਗਿਆ ਢਾਈ ਕਿੱਲਿਆਂ ਚੋਂ, ਥੋੜਾ ਜਿਹਾ ਹੀ ਹੋਣਾ ਤਾਂ
ਜੀਰੀ ਵਜਨ ਹੀ ਨਹੀਂ ਐਤਕੀ ਦੇ ਰਹੀ। ਮੈਨੂੰ ਮੈਨੂੰ ਐਂ ਤਾਂ ਵੀ
ਯਾਰ ਮੈਂ
ਔਸਤ ਸਤਾਰਾਂ ਕੁਆਂਟਲ ਦੀ ਆਈ ਆ।
ਪੱਚੀ ਦੀ ਨਿਕਲੂਗੀ।
ਇੱਕ ਬਾਈ ਦੀ ਮੈਂ ਵੀਡੀਓ ਦੇਖ ਕੇ ਹਟਿਆ, ਕਹਿੰਦਾ ਵੀ ਇਹਦਾ ਜਵਾਕ ਘਰਾਂ ਲੜ ਪਿਆ ਵੀ ਫੋਨ ਲੈਣਾ, ਠੀਕ ਆ। ਉਹ ਕਹਿੰਦੇ ਵੀ ਜਿਹੜਾ ਫੂਸ ਆ ਉਹ ਵੇਚ ਕੇ ਫੋਨ ਲੈ ਲਈ। ਉਹ ਉਹ ਤੀਹ ਕਿੱਲਿਆਂ ਦੀ ਫਸਲ ਤਾਰ ਕੇ ਆਉਨੇ ਆ, ਤੀਹ ਕਿੱਲਿਆਂ ਚੋਂ ਸੋਲਾਂ ਫੁੱਟਾ ਟਰਾਲਾ ਫੂਸ ਦਾ ਭਰੀ ਆਉਨੇ ਆ ਉਧਰ ਤੇ।
ਆਪਾਂ ਨੇ ਕਿੰਨੇ ਦਾ ਫੂਸ ਵੇਚਿਆ ਉਦਣ ਕਰਾ ਲਈ ਉਹਦਾ ਪੰਦਰਾਂ ਸੌ ਦਾ।
ਆਪਾਂ ਨੇ ਵੇਚਿਆ ਪੰਜ ਹਜ਼ਾਰ ਬਵੰਜਾ ਸੌ ਇੰਨੇ ਕੁ
ਹਾਂ ਇੰਨੇ ਕੁ ਦਾ ਵੇਚਿਆ
यार भाई मैं भी जान दे।
ਦਾ ਵੇਚਿਆ, ਪੰਜ ਹਜ਼ਾਰ
ਫੇਰ ਦੇਖ ਲਈ।
ਇੱਧਰ ਨੂੰ ਕੱਢ ਲੈ, ਇੱਧਰ ਦਾ ਗਿੱਲਾ
ਤੇ ਬਾਹਰੇ ਵੇਚਿਆ।
हाँ, मेरा बंदा उधर खड़ा है, मेरा कमलेश भी लगता है आऊगा मेरे।
ਹਾਂ
ਜਾਇਆ ਜਾਇਆ। ਮੈਂ ਤਾਂ ਹਲੇ ਇਹਨੂੰ ਸਾਫ ਮਿੱਟੀ 'ਚ ਤਾਰ ਲਵਾਂ, ਫਿਰ ਸਵੇਰ ਨੂੰ ਹੋ ਜਾਂਦੀ ਹੈ ਮਿੱਟੀ, ਮਿੱਟੀ ਆਠਰ ਜਾਂਦੀ ਹੈ ਸਵੇਰ।
ਹਾਂ ਬਾਕੀ ਬਾਈ ਆਪਣੀ ਜਿਹੜੀ ਜੀਰੀ ਵੱਢ ਹੋਈ ਉਹਦੀ ਵੀ ਔਸਤ ਦਿਖਾ ਦਾਂਗੇ, ਪਰਸੋਂ ਤੱਕ ਭਰ ਹੋਊਗੀ ਹਨਾ।
ਹਾਂ ਅੱਜ ਤਾਂ ਤਾਰੀ ਹੈ, ਦੂਈ ਜਿਹੜੀ ਅੱਜ ਵੱਢੀ ਆ ਉਹ ਤਾਰਨੀ ਆ ਅਜੇ।
ਅੱਜ ਤਾਰੀ ਆ, ਉਹ ਤਾਂ ਲੈ ਜੀ ਆ,
ਉਹ ਹਲੇ ਤਾਂ
ਹੂੰ
ਉਹ ਪਰਸੋਂ ਤੱਕ ਚੱਲ।
ਦੂਈ ਦਾ ਪਤਾ ਲੱਗ ਗਿਆ।
ਦੂਈ ਦਾ ਪਤਾ ਲੱਗ ਜੂਗਾ, ਉਹਦੇ ਚੋਂ ਵੀ ਬੋਰੀਆਂ ਭਰਨੀਆਂ ਆਪਾਂ ਨੇ।
ਹਾਂ ਬੀਜ ਵਾਸਤੇ ਜਿਹੜਾ ਮੈਂ ਤੈਨੂੰ ਕਿਹਾ ਤਾਂ ਉਧਰ ਦੇ ਭਰ ਲਈ।
ਹਾਂ ਜਿਹੜਾ ਜਿਹੜਾ ਆਪਾਂ ਨੇ ਤੇਰੇ ਟਰਾਲੇ 'ਚ ਇਕੱਲਾ ਪਵਾਇਆ ਤਾਂ ਉਹਦੇ ਉਹਦੇ ਚੋਂ ਬੋਰੀਆਂ ਭਰਨੀਆਂ ਬੀਜ ਵਾਸਤੇ।
ਹਾਂ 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 ਉਹ ਚੋਂ ਭਰ ਲਈ ਬੀਜ ਸਾਹਿਬ
ਉਹ ਮੇਰੇ ਕੋ ਵੀ ਉਹਦਾ ਆਇਆ ਤਾਂ ਤਲਵਿੰਦਰ ਦਾ ਡੈਡੀ ਬੀਜ ਨੂੰ, ਕਹਿੰਦਾ ਸਾਨੂੰ ਛੱਬੀ ਦਾ ਬੀਜ ਦੇ ਦਿਓ।
ਹੂੰ ਅਸੀਂ ਤਾਂ ਉਹਨਾਂ ਤੇ ਲੈਣ ਨੂੰ ਫਿਰਦੇ ਦੇਖਿਆ।
ਫਾਰਮ ਵਾਲੇ ਦਾ।
ਹਾਂ, ਮੈਂ ਕੋਈ ਚੱਕਰ ਨਹੀਂ, ਲੈ ਦੇ।
ਹਾਂ ਮੈਂ ਵੀ ਗਿਆ ਤਾ। ਜਿਹੜੀ ਇੱਕ ਗੱਲ ਆ, ਇਹ ਜੇ ਜੀਰੀਆਂ ਦਾ ਝਾੜ ਹੁੰਦਾ ਠੀਕ ਆ, ਆਪਾਂ ਨੇ ਕਿਵੇਂ ਬੀਜ ਰੱਖਣੇ ਤੇ
ਹਾਂ
ਹਾਂ, ਬੀਜ ਰੱਖਣ ਨੂੰ ਰੂਹ ਨਹੀਂ ਕਰੀ,
ਐਤਕੀ ਰੂਹ ਨਹੀਂ ਕਰੀ ਬੀਜ ਰੱਖਣ ਨੂੰ।
ਯਾਰ ਪਤਾ ਕਿਆ ਚੱਕਰ ਆ, ਆਪਣੇ ਜਿਹੜੀ ਆ ਪਿਛਲੀ ਜੀਰੀ ਆ ਬਿਮਾਰੀ ਰਹਿਤ ਆ, ਪਹਿਲੀਆਂ ਜੀਰੀਆਂ ਨੂੰ ਆਪਣੇ ਕੁਛ ਨਾ ਕੁਛ ਪਰਸੈਂਟ ਬਿਮਾਰੀ ਹੈਗੀ ਤੀ, ਜੇ
ਹਾਂ ਬਹੁਤ ਜ਼ਿਆਦਾ ਤੀ।
ਕਿਉਂਕਿ ਉਹ ਬੀਜ 'ਚ ਬਿਮਾਰੀ ਆ ਜਾਣੀ ਆ।
ਮੰਨ ਕੇ ਚੱਲ। ਹੂੰ
ਜਿਹੜੀਆਂ ਹੁਣ ਪਿਛਲੀਆਂ ਜੀਰੀਆਂ ਜੇ ਇਹ ਝਾੜ ਵੀ ਘਟਾਉਣੀ ਆ, ਸੁਧਰੀਆਂ ਦੇ ਕਿੰਨੀਆਂ, ਕੋਈ
ਹੂੰ
ਹਾਂ
ਬਿਮਾਰੀ ਨਹੀਂ।
ਹਾਂ ਬਿਮਾਰੀ ਨਹੀਂ ਹੈਗੀ ਇਹਨੂੰ।
ਹਾਂ,
ਸਾਫ ਜਿਹੇ ਜਿਹਾ ਰੰਗ ਪਹਿਲਾਂ ਹੁੰਦਾ ਨਾ ਉਹ ਜ਼ਿਆਦਾ।
ਲਾਣ ਹਰਾ ਕਜੂਰ ਪਿਆ, ਆਹ ਲਾਣ ਹਰਾ ਪਿਆ ਇਹਦਾ ਤੇਰਾ ਵਿੱਚੇ ਮਲ ਹੋ ਗਿਆ।
ਜੇ ਕਿਸੇ ਨੂੰ ਕਹਿੰਦੇ ਵੀ ਹਾਲੇ ਜੀਰੀ ਖੜੀ ਆ ਜਾਂ ਜੀਰੀ ਵਢਾਉਣੀ ਆ, ਕਹਿੰਦੇ ਯਾਰ ਅਸੀਂ ਤਾਂ ਕਣਕ ਵੀ ਬੀਜ ਲਈ, ਤੁਹਾਡੀ ਜੀਰੀ ਖੜੀ ਆ।
ਕਣਕ ਬਾਈ ਆਪਣੀ ਜੰਮਿਆ ਹੀ ਉਹ
ਅੱਛਾ,
ਜਿਹੜੀ ਸੁਪਰ ਸੀਡਰ ਨਾਲ ਬੀਜੀ ਸੀ ਜਾੜਿਆਂ 'ਚ ਜੰਮਿਆ ਹੀ।
ਹਾਂ ਆ ਜੰਮਿਆ ਹਦੀਪ ਦੇਖੀ ਕਣਕ ਕਿਆ ਕਹਿਣ ਜੰਮੀ ਆ।
ਹਾਂ ਹਾਂ
ਉਹ ਤੇ ਆਪਾਂ ਨੇ ਬਾਅਦ ਬੀਜੀ ਆ ਤੇ ਤੇ ਗਾਹਾਂ ਆਪਾਂ ਨੇ
ਕਿਹੜੀ ਦੀਪ ਦੇ? ਹਾਂ ਹਾਂ ਬਾਅਦ ਬੀਜੀ ਆ,
ਇੱਕ ਦਿਨ
ਇੱਕ ਦੋ ਦਿਨ ਦਾ ਫਰਕ ਹੋਊਗਾ।
ਨਹੀਂ ਗਾਹਾਂ ਤੇ ਗਾਹਾਂ ਤੇ ਇੱਕ ਦਿਨ ਬਾਅਦ ਆ ਤੇਰੀ, ਦਸ ਕਨਾਲ ਵਾਲੇ ਖੇਤ ਤੇ ਇੱਕ ਦਿਨ ਬਾਅਦ।
ਹਾਂ, ਇਹਦੀ ਇਹ ਤਾਂ ਆਪਣੀ ਤਾਂ ਹੀ ਹੋਣੀ ਹੈ।
ਹਾਂ ਨਹੀਂ, ਉਹਦਾ ਫਰਕ ਆ ਛੁੱਟੇ ਵਾਲੀ ਦਾ।
ਹਾਂ,
ਜੀ ਇਹ ਇਹ ਛੇਤੀ ਨਿਕਲੂਗੀ।
ਇਹਦੇ 'ਚ ਜਿਹੜੇ ਸਿਆੜ ਆ ਇਹਨਾਂ ਨੂੰ ਪੂਰੀ ਪੂਰੀ ਮਿੱਟੀ ਪਈ ਹੋਈ ਹੈ ਦਾਣਿਆਂ ਪਰ।
ਡਰਿੱਲ ਵਾਲੀ ਵੀ ਲੇਟ ਨਿਕਲਦੀ ਆ
ਬੀਜ ਪੰਜਾਹ ਪਾ ਕਰਕੇ ਪਾਇਆ ਤਾ ਨਾ ਫੂਸ ਵਾਲੀ ਚ ਪੰਜਾਹ ਪਿਆ ਤਾਂ ਕਿ ਵੱਧ ਘੱਟ?
ਆਪਣਾ। ਹਾਂ ਹਾਂ, ਪਤਾ ਨਹੀਂ ਬਾਈ ਆਪਾਂ ਕਿਹੜਾ ਜੋਕ ਕੇ ਪਾਉਂਦੇ ਆ।
ਬੀਜ ਤਾਂ ਬਹੁਤ ਪਾਇਆ ਤਾਂ ਇਹਨਾਂ ਨੇ ਤਾਂ ਛਾਣਿਆ ਹੀ ਨਹੀਂ ਬੀਜ,
ਅੱਛਾ,
ਆਪਾਂ ਨੇ ਮੇਰੀ ਗੱਲ ਸੁਣ, ਆਪਣੀ ਕਿਹੜਾ
ਉੱਕਣੇ ਢੋਲ ਚੋਂ ਲਿਆ ਕੇ ਸਿੱਟਤਾ। ਮੈਂ ਜਦ ਦੇਖਿਆ
ਦਾਣੇ ਵਿੱਚ ਡੈਮੇਜ ਤੇ।
ਸਲਾਹ ਤੀ?
ਹਾਂ
ਆਪਣੀ ਕੋਈ ਸਲਾਹ ਨਹੀਂ ਤੀ ਵੀ ਕਣਕ ਬੀਜਣੀ ਆ।
ਹੂੰ,
ਮੈਂ ਇਹਨੂੰ ਕਿਹਾ, ਮੈਂ ਇਹ ਕਹਿੰਦਾ ਵੀ ਮੇਰੇ ਕੋਲ ਟਾਈਮ ਨਹੀਂ ਹੈਗਾ ਬਾਈ ਕੱਲ, ਤੇ ਇਹਦੀ ਗੱਲ ਠੀਕ ਆ, ਆਪਾਂ ਮੱਕੀ ਵੱਢਦੇ ਤੇ।
ਉਦਣ ਦੇ ਬਾਅਦ ਟਾਈਮ ਲੱਗਿਆ ਵੀ ਨਹੀਂ,
ਜਮਾ ਹੀ ਨਹੀਂ।
ਮੈਂ ਅਗਲੇ ਦਿਨ ਪੁੱਛੇ ਇਹਨੂੰ, ਸਾਰੇ ਹੀ ਬੀਜ ਸਾਫ਼ ਕਰਤਾ।
ਜਮਾਂ ਹੀ ਟਾਈਮ ਨਹੀਂ ਲੱਗਿਆ ਉਦਣ ਦੇ ਬਾਅਦ।
ਅਰੇ ਉਹ ਤੇਰਾ ਮੁਰਲਾ ਖੇਤ ਵੀ ਮੈਂ ਬੀਜ ਦਾ ਤਾ, ਉਹ ਬੀਜ ਹੋ ਜਾਣਾ ਤਾਂ ਹੁਣ ਨੂੰ ਉਹ 'ਚ ਵੀ ਜੰਮੇ ਹੋਣੀ ਸੀ।
ਹਾਂ, ਉਹ ਚ ਵੀ ਜੰਮੇ ਹੋਣੀ ਸੀ। ਚੱਲ ਇਕੱਠੀ ਹੋ ਜੂਗੀ ਮੂਹਰੇ।
ਤੇ ਮਗਰਲੀ ਨੂੰ ਰਸਤਾ ਹੋ ਜਾਂਦਾ, ਹੋਰ ਤਾਂ ਕੁਝ ਨਹੀਂ, ਮੂਹਰ ਵਾਲੀ ਤਾਂ ਕੱਟੀ ਹੋ ਜਾਣੀ ਆ।
ਕਿਆ ਕਣ ਕਣਕ ਨੂੰ?
ਹਾਂ
ਕਣਕ ਤਾਂ ਮੂਹਰੇ ਛੇਤੀ ਵਾਲਾ ਬੀਜ ਲਿਆ ਲਾ ਦੂੰਗੇ ਕੋਈ।
ਫਿਰ ਵੀ ਫਰਕ ਪੈ ਜਾਂਦਾ।
ਆਪਾਂ ਨੇ ਮੱਕੀ ਉਹ ਬੀਜਣੀ ਆ ਨਾ,
ਹਾਂ,
ਮੱਕੀ ਉਹ ਕਰਨੀ ਆ ਫੇਰ।
ਮੱਕੀ ਦਾ ਉਹ
ਬਾਕੀ ਬਲੇਡ ਭਾਈ ਦੇਖ ਲਓ ਹੁਣ ਹੋਰ ਕਿਹੜੀ ਕੰਪਨੀ ਦੇ ਪਾਉਣੇ ਆ, ਮੇਰੇ ਤਾਂ ਇਹ ਵੀ ਫੇਲ ਹੋ ਗਏ।
ਨਹੀਂ, ਹੁਣ ਇਹ ਵੀ ਫੇਲ ਹੋ ਗਏ, ਕੋਈ ਚੱਕਰ ਨਹੀਂ। ਹੁਣ ਬਲੇਟ ਆਪਾਂ ਹੋਰ ਪੁੱਛਦੇ ਹਾਂ ਉਸਤਾਦ ਨੂੰ ਵੀ, ਸਾਰਿਆਂ ਨੂੰ, ਮਲਕੀਤ ਬਾਈ ਇਹਨਾਂ ਨੂੰ ਵੀ, ਕਿਹੜਾ ਬਲੇਟ ਤੁਸੀਂ ਕਿੰਨੇ ਕਿੱਲਿਆਂ 'ਚ ਖਤਮ ਕਰਦੇ ਆ।
ਹਾਂ, ਜਣੀ ਜੇ ਆਪਾਂ ਸਮਾਂ ਦੇਖਦੇ ਆ, ਸਮੇਂ ਦੇ ਹਿਸਾਬ ਨਾਲ ਐ ਲੱਗਦਾ ਵੀ ਬਲੇਡ ਚੱਲੇ ਨਹੀਂ।
ਸਾਰਿਆਂ ਦੀ ਰਾਏ ਲੈਣੀ ਚਾਹੀਦੀ ਆ।
ਜੇ ਆਪਾਂ ਕੀਲੇ ਦੇਖਦੇ ਆ ਫੇਰ ਠੀਕ ਲੱਗਦਾ ਕਿ ਨਹੀਂ?
ਚੱਲੇ ਨਹੀਂ ਯਾਰ ਬਲੇਟ। ਨਹੀਂ, ਫੇਰ ਕਿੱਲਿਆਂ ਦੇ ਹਿਸਾਬ ਨਾਲ ਵੀ ਉੱਡ ਗਏ, ਫੇਰ
ਕਿੱਲਿਆਂ ਦੇ ਹਿਸਾਬ ਗੱਲ ਤਾਂ
ਹਾਂ,
ਵੀ ਬਲੇਟ ਖੜਨਾ ਚਾਹੀਦਾ ਤਾ।
ਅਸਲ 'ਚ ਬਾਈ ਉਹ ਉਧਰ ਸਾਰਾ ਉਹ ਆ ਜ਼ਮੀਨ ਰਾਸ ਆ ਰੇਤੇ ਵਾਲੀ, ਉਹ ਛੱਡਦੀ ਨਹੀਂ ਹੈਗੀ
ਉਹ ਵੱਢਦਾ ਇਹਨੂੰ।
ਉਹ ਵੜਦਾ ਆਪਣੇ ਵਾਲੀ ਤਾਂ ਅੜਦਾ, ਉੱਥੇ ਵੜਦਾ।
ਜ਼ਮੀਨ ਉਧਰ।
ਹੂੰ,
ਆਪਣੇ ਨਹੀਂ ਉਰੇ ਬਲੇਡ ਹਿਲਦਾ ਹੈਗਾ, ਉੱਥੇ ਜਾ ਕੇ ਤਾਂ ਰੂਮ ਆ।
ਹੂੰ,
ਤੈਂ ਕਦ ਬਣਾਉਣੀ ਜੀਰੀ?
ਪਰਸੋਂ ਦੇਖਦੇ ਆ।
ਪਰਸੋਂ ਨੂੰ।
ਹੂੰ,
ਤੇਰੇ ਕੱਲ ਪਾਣੀ ਬੰਦ ਹੋ ਲਿਆ?
ਪਰਸ
ਮੇਰੇ ਪਰਸੋਂ
ਹਾਂ ਪਰਸੋਂ ਤੇ ਆਪਾਂ।
ਇੱਕੋ ਖੇਤ ਕਿੱਲਾ, ਉਰਲੇ ਖੇਤ ਚ ਤਾਂ ਭੱਜਿਆ ਫਿਰੀ ਆ ਭਾਵੇਂ।
ਉਹ ਤਾਂ ਪਹਿਲਾਂ ਲਾਇਆ ਵਾ।
ਹਾਂ, ਪਰਲੇ ਖੇਤ ਆ, ਉਹਨੂੰ ਮੈਂ ਪਹਿਲਾਂ ਵਟਾ ਕੇ ਦਾਣੇ ਬਾਹਰ ਪਵਾ ਲੇਂਗੇ, ਆਹੀ ਆ।
ਚਲੋ
ਹੂੰ,
ਹੂੰ ਦੇਖ ਲਈ।
ਬਾਕੀ ਟਰੈਕਟਰ ਆਪਣੇ ਕੋਲ ਹੈਗੇ ਆ, ਜੇ ਜ਼ੋਹਰ ਵਾਲੀ ਲੋੜ ਪੈ ਗਈ, ਕਿਉਂ ਪਾਉਣੇ ਆਪਾਂ ਨੇ ਦਾਣੇ ਇੱਕੋ ਟਰਾਲੇ 'ਚ।
ਜਿਵੇਂ ਅੱਜ ਕਹਿੰਦਾ ਤਾ, ਜਿਵੇਂ ਅੱਜ ਕਹਿੰਦਾ ਤਾ ਮੈਨੂੰ,
ਆਹੋ ਅੱਜ ਕਹਿੰਦਾ ਕਹਿੰਦਾ ਤੂੰ ਟਰੈਕਟਰ ਵਸਾ ਲਿਓ, ਆਪਾਂ ਟਰੈਕਟਰ ਕੱਢੂਗੇ ਟੋਚਨ ਪਾ ਕੇ,
ਮੈਂ ਟਾਈਮ ਨਹੀਂ ਹੈਗਾ, ਮੈਂ ਮਿੰਟ
ਉੱਥੇ ਹੀ ਰਹੂਗੇ।
ਹਾਂ,
ਟਾਈਮ ਆਪਣਾ ਪੂਰਾ ਪੂਰਾ ਆਪਣੇ ਕੋਲ।
'ਚ ਗਿਆ ਟਰਾਲੀ ਪਵਾ ਕੇ।
ਆਪਾਂ ਨੇ ਇੱਕੋ ਟਰਾਲੇ 'ਚ ਪਾਉਣੀ ਆ, ਦੇਖੀ ਜਾਊ।
ਹੂੰ
ਨਾ ਕੋਈ ਚੱਕਰ ਨਹੀਂ ਆਇਆ।
ਆ ਪਰਲਾ ਖੇਤ ਗਿੱਲਾ ਹੈ, ਉਰਲੇ ਖੇਤ 'ਚ ਨਹੀਂ ਕੱਢਦਾ, ਪਰਲੇ ਖੇਤ 'ਚ ਤਾਂ ਬਹੁਤ ਨੀਵਾਂ।
ਚੱਲ ਗੜ ਕੋਈ ਗੱਲ ਨਹੀਂ, ਮੈਂ ਮੇਰੀ ਗੱਲ ਸੁਣ ਲਾ, ਮੈਂ ਇੱਥੇ ਆ ਤੁਹਾਡੇ ਤੁਹਾਡੇ ਲਾਗ ਲਾਉਣਾ ਹੀ ਆ ਮੈਂ।
ਹਾਂ, ਤੂੰ ਸੁਪਰ ਸੀਡਰ ਲੈ ਕੇ ਹੀ ਆ ਜੀ ਨਾਲ।
ਬਲੇਡ ਦਿਖਾ ਦਿਓ।
ਲੇਟ ਗਿਆ ਦਿਖਾਈਏ, ਹਾਲੇ ਉਦੋਂ ਲਿਆਉਂਦੇ ਫਿਰਦੇ ਤੇ ਅੱਜ ਘਸ ਵੀ ਗਏ, ਚੱਕਰ ਪਤਾ ਨਹੀਂ ਕਿਆ ਹੋਇਆ।
ਦੇਖੋ ਬਾਈ,
ਕੰਪਨੀ ਦੇ ਬਲੇਡ ਆ ਬਾਈ ਨਾਲੇ
ਹਾਂ, ਕੋਈ ਦੇਸੀ ਬਲੇਟ ਥੋੜੀ ਆ ਇਹ।
ਥੱਲੇ ਦਾ ਸਾਫ ਪਿਆ ਨਾ ਸੁਪਰ ਸੀਡਰ। ਕਿਹੜੀ ਕੰਪਨੀ ਦੇ ਤੇ ਇਹ?
ਇਹ ਜਗਤ ਜੀ ਦੇ।
ਜੱਗ
ਅੱਛਾ, ਚੱਲ ਹੁਣ ਉਹ ਕਰਦੇ ਆ, ਪਤਾ ਨਹੀਂ ਵੀ ਜੇ ਤਾਂ ਸਰ ਗਿਆ ਐਤਕੀ ਸਾਰਾਂਗੇ, ਨਹੀਂ ਫਿਰ ਹੋਰ ਪਾਵਾਂਗੇ ਕੋਈ ਦੇਖ ਕੇ।
ਹੁਣ ਕੰਮ ਪਰ ਡਿਪੈਂਡ ਕਰਦਾ, ਜੇ ਤਾਂ ਹੁਣ ਮੰਨ ਕੇ ਚੱਲ ਕਰਚਿਆਂ ਵਾਲੀ ਵਾਹੀ ਆ ਗਈ ਫਿਰ ਤਾਂ ਬਲੇਡ ਚੇਂਜ ਕਰਨੇ ਪੈਣੇ ਆ, ਨਹੀਂ ਹੁਣ ਮੇਰੇ ਹਿਸਾਬ ਨਾਲ ਨੱਬੇ ਪਰਸੈਂਟ ਤਾਂ ਜਿੰਨਾ ਕੁ ਹੁਣ ਕੰਮ ਆਪਣਾ ਪਿਆ ਸਾਰੇ ਵਾਹ ਕੇ ਰੌਣੀ ਕਰੇ ਹੋਏ ਆ, ਉੱਥੇ ਬਹੁਤੀ ਪਟਾਈ ਦੀ ਲੋੜ ਨਹੀਂ ਹੈਗੀ।
ਹੂੰ ਹੂੰ ਜਣੀ ਤੇਰਾ ਪੰਜ ਸੱਤ ਦਿਨ ਦਾ ਹੀ ਕੰਮ ਆ ਜਿਹੜਾ ਜਾੜਿਆਂ ਵਾਲਾ ਹੈ ਕਿ ਨਹੀਂ, ਜਿਹੜਾ ਕੋਈ ਆਇਆ?
ਜਾੜਿਆਂ ਵਾਲਾ ਤਾਂ ਜਾੜਿਆਂ ਵਾਲਾ ਦਾ ਕੰਮ ਸੁਣ ਲਾ, ਉਰੇ ਨਹੀਂ ਆਪਣੇ ਤਾਂ ਖਤਮ ਹੈ, ਆਪਣੇ ਜਾੜਿਆਂ ਵਾਲਾ ਕੰਮ ਹੈ ਨਹੀਂ ਕਿਸੇ ਦਾ ਵੀ।
ਹੂੰ ਹੂੰ
ਇਹਨਾਂ ਦੇ ਹੁਣ ਆਹ ਆਹ ਇੱਕ ਕਿੱਲਾ ਦੋ ਕਿੱਲੇ ਬੀਜ ਹੋਏ ਆ, ਇਹਨਾਂ ਦੇ ਬਾਕੀ ਦਸ ਕਿੱਲੇ ਰੌਣੀ ਕਰੇ ਹੋਏ ਆ ਪਾੜ ਪਾ ਕੇ।
ਹੂੰ
ਅੱਛਾ ਬਿੰਦਰ, ਜਾੜਿਆਂ ਵਾਲਾ ਕੰਮ ਤਾਂ ਘਟਿਆ,
ਜਾੜਿਆਂ ਵਾਲਾ ਕੰਮ ਵੀਰ ਗੱਠਾਂ ਵਾਲਾ ਦੂਏ ਲੋਟ ਆ,
ਘਟ ਗਿਆ, ਗੱਠਾਂ ਕਰਕੇ ਘਟ ਗਿਆ।
ਗੱਠਾਂ ਕਰਕੇ ਐਤਕੀ ਘਟਿਆ ਯਾਰ।
ਹਾਂ
ਜਾਣੀ ਕਿ ਜਿੰਨੇ ਕ ਆਪਾਂ ਨੇ ਹੁਣ ਬੀਜੇ ਆ, ਮੰਨ ਕੇ ਚੱਲ ਉਹਦੇ ਚੋਂ ਪੰਜਾਹ ਕਿੱਲੇ ਆਪਾਂ ਨੇ ਜਾੜਿਆਂ ਵਾਲੇ ਬੀਜੇ ਆ।
ਹਾਂ,
ਠੀਕ ਆ। ਵਿੱਚੇ ਬਾਏ ਆ ਜਿਹੜੇ ਹਨਾ?
ਬਾਹੇ ਤਾਂ ਚੱਲ ਬਾਹੀ ਬੂਈ ਤਾਂ ਹਾਂ ਬਾਹੇ ਵੀ ਆ ਆਪਾਂ ਨੇ।
ਸੁੱਕੇ ਵੀ ਵਾਹੇ ਆ।
ਹੂੰ ਉਹ ਯਾਰ ਸੁੱਕੇ ਵਾਲਾ ਤਾਂ ਕੰਮ ਗੰਦਾ ਹੈ ਹੁਣ, ਚੱਲ ਪਿੰਡ ਦੇ ਬੰਦੇ ਆ ਜਵਾਬ ਨਹੀਂ ਹੁੰਦਾ, ਸਾਰੇ ਹੀ ਹਿੱਲ ਜਾਂਦਾ ਸੁਪਰ ਸੀਡਰ।
ਹਾਂ, ਸੁੱਕੇ ਹੀ ਬਾਏ ਆ। ਹੂੰ
ਆਪਣਾ ਰੋਲਾ ਸੁੱਕੇ ਖੇਤਾਂ ਕਰਕੇ ਟੁੱਟਿਆ।
ਇਹ ਤਾਂ ਜਿਹੜੀ ਮਲਕੀਤ ਬਾਈ ਵੀ ਦੱਸਦਾ ਹੁੰਦਾ ਰਾਮਗੜੀਆ ਵੀ ਜਿੰਨੀ ਇਹਨੂੰ ਥੱਲੇ ਨਰਮਾਈ ਮਿਲੂਗੀ ਉਨੀ ਉਹ ਸਫਾਈ ਦੇਣੀ ਆ।
ਹੂੰ ਹੂੰ
ਉਨੀ ਦਾ ਸਫਾਈ ਦੇਣੀ ਹਾਂ।
ਸੁੱਕੇ ਸੁੱਕੇ ਕਰਕੇ ਇਹ ਉੱਬੜਦਾ ਵੀ ਆ, ਫਿਰ ਗੱਲ ਵੀ ਨਹੀਂ ਬਣਦੀ।
ਉੱਬੜਦਾ
ਉਹ
ਹੂੰ
ਕੈਂਟਰ,
ਖੇਤ ਗਿੱਲਾ ਹੋਵੇ ਭਾਵੇਂ ਅਗਲਾ ਜਿੱਕਣ ਮਰਜੀ, ਜਿੰਨਾ ਨਰਮਾਈ ਹੁੰਦੀ ਉਨੇ।
ਇਹਨੂੰ ਫੂਸ ਦਾ ਕੋਈ ਚੱਕਰ ਨਹੀਂ ਹੈਗਾ,
ਯਾਰ
ਹਾਂ, ਕੋਈ
ਖੇਤ ਗਿੱਲਾ ਚ।
ਇਹ ਚ ਫੁੱਲ ਫੂਸ ਤਾਂ ਐਸਐਮਐਸ ਨਾਲ ਵੱਢੀ ਹੋਈ ਆ, ਲੱਭ ਕੇ ਦਿਖਾ ਦਿਓ ਮੈਨੂੰ ਖੇਤ ਚ ਕਿੱਥੇ
ਫੁੱਲ ਭੂਤ ਆ ਇਹਦਾ।
ਹਾਂ
ਗਿਆ।
ਹਾਂ, ਸਾਰਾ ਕੁਝ ਭੂਤ ਆ ਵੀ ਆਲੇ ਗਿੱਲੇ ਕਰਕੇ ਦਿਖਦਾ। ਕੱਲ੍ਹ ਨੂੰ ਜਾਂ ਇਹਨੇ ਖੇਤ ਨੇ ਸੁੱਕ ਲੈਣਾ, ਜਿਹੜੇ ਆ ਗਿੱਲੀਆਂ ਨਾਲੀਆਂ ਜੀਆਂ ਲਾਣ ਦੀਆਂ ਸਾਰੀਆਂ ਖਤਮ ਹੋ ਜਾਣੀਆਂ।
ਹੂੰ ਖਤਮ।
ਹੂੰ
ਇਹਦੇ ਮੈਂ ਪੱਤੀ ਵੈਲਡ ਕਰਨੀ ਤੀ ਯਾਰ, ਉਹਦਾ ਵੀ ਟਾਈਮ ਨਹੀਂ ਲੱਗਦਾ ਹੈਗਾ।
ਕਾਹਦੇ ਵਾਸਤੇ ਵੀ ਗਾਰਾ ਮਿੱਟੀ ਉਤਰੀ ਹੈ?
ਆਹ ਪੱਤੀ ਘਸ ਗਈ ਆਹ ਆਪਣੀ, ਆਹ ਜਿੱਥੇ ਜਿੱਥੇ ਆਹ ਘਾਰੇ ਪੈ ਗਏ, ਜਿੱਥੇ ਮਿੱਟੀ ਲੱਗਦੀ ਆ,
ਅੱਛਾ। ਹਾਂ
ਆਹ ਪੱਤੀ ਘਸ ਗਈ ਉਰੇ ਤੇ, ਇਹ ਹੁਣ ਪਤਾ ਲੱਗੂਗਾ ਇਹਦੇ ਇਹਦੇ ਪਰ ਆਪਾਂ ਪੱਤੀ ਵੱਢੀ ਪਈ ਆ ਉੱਥੇ ਐਸ ਰੋਡ ਐ ਰੱਖ ਕੇ ਇੱਕ, ਹਾਂ ਪੱਤੀ ਬਿਲਡ
ਹਾਂ, ਕਿੰਨੀ ਘਸੀ ਹੈ ਨਾ, ਤਾਂ ਹੀ ਮਿੱਟੀ ਲੱਗਦੀ ਇਹਨੂੰ।
ਆਹੀ
ਕਰਨੀ ਸੀ।
ਹੂੰ
ਹੁਣ ਤੈਨੂੰ ਪਤਾ ਹੀ ਹੈ ਹਨੇਰਾ ਹੋ ਜਾਂਦਾ ਯਾਰ ਰੋਜ਼,
ਇਹੀ ਕੰਮ ਆਇਆ ਬਾਈ ਸੁਪਰ ਹੀਟ, ਸਬਸਿਡੀਆਂ ਵਾਲਾ ਕੰਮ ਹੋ ਗਿਆ ਐਤਕੀ ਠੱਪ, ਤਾਂ ਹੀ ਇਹਦਾ ਪਹਿਲਾਂ ਹੀ ਰਿਪੇਅਰ ਕਰਾਤੀ ਸੀ ਸਾਰੀ।
ਠੱਪ ਹੋ ਗਿਆ। ਫੁੱਲ ਗੱਡਮੀ ਰਿਪੇਅਰ ਹੋਈ ਹੋਈ ਹੈ ਇਹਦੀ,
ਹਾਂ,
ਹੂੰ
ਸਾਰਾ ਆਪਣਾ ਤੇਲ ਚੇਂਜ ਕਰਿਆ ਹੋਇਆ। ਲਗਭਗ ਆਪਾਂ ਨੇ ਬਿਆਲੀ ਤਰਤਾਲੀ ਹਜ਼ਾਰ ਰੁਪਈਆ ਲਾ ਕੇ ਫੇਰ ਸੀਜ਼ਨ ਵਾਸਤੇ ਤੋਰਿਆ ਇਹ।
ਕੁਛ ਵੀ ਨਹੀਂ ਛੱਡਿਆ ਹੋਇਆ। ਹਾਂ,
ਹੂੰ ਨਹੀਂ ਤਾਂ ਇਹਦੇ ਸਬਸਿਡੀਆਂ ਭਰੀ ਜਾਂਦੀ ਆ, ਨਿਕਲੀ ਨਹੀਂ ਹੈਗੀਆਂ।
ਸਾਰਾ ਕੰਮ
ਹੂੰ
ਸਬਸਿਡੀਆਂ ਨਿਕਲ ਗਈਆਂ, ਨਹੀਂ ਐ ਸਲਾਹ ਤੇ ਵੀ ਚੱਲ ਇਹਨੂੰ ਖੜਾ ਰਹਿਣ ਦੂੰਗੇ, ਨਵੇਂ ਨਾ ਬੀਜेंगे।
ਹੂੰ
ਵੀ ਦੋ ਕਰ ਲੈਂਗੇ, ਵੀ ਕਿਤੇ ਐਮਰਜੈਂਸੀ ਪੈਂਦੀ ਹੈ ਇਹਨੂੰ ਚਲਾ ਲੈਂਗੇ ਨਾਲ,
ਹੂੰ
ਹੂੰ
ਠੀਕ ਨਹੀਂ? ਪਰ ਸਰਨਾ ਨਹੀਂ ਆਪਣਾ, ਆਪਾਂ ਨੂੰ ਗਾਹਾਂ ਨੂੰ ਦੋ ਕਰਨੇ ਪੈਣੇ ਆ।
ਪਰ ਸਬਸਿਡੀ ਵਾਲਾ ਕੰਮ ਹੋ ਗਿਆ ਠੱਪ।
ਪੈਸੇ ਵੀ ਨਹੀਂ ਮੁੜੇ, ਪੰਜ ਪੰਜ ਹਜ਼ਾਰ ਰੁਪਈਆ ਭਰਿਆ ਹੋਇਆ।
ਹਾਂ, ਆਨਲਾਈਨ
ਨਹੀਂ
ਕਿੰਨਾ ਹੋ ਗਿਆ ਆਪਣਾ?
ਪਾਏ, ਆਨਲਾਈਨ ਪਾਏ।
ਵੀਹ ਹੋ ਗਿਆ।
ਆਪਣਾ ਮੇਰਾ, ਤੇਰਾ, ਰਾਜੇ ਦਾ, ਹਰਦੀਪ ਦਾ, ਚਾਰ ਤਾਂ ਆਪਾਂ ਹੀ ਹੋ ਗਏ,
ਹੂੰ ਹਾਂ
ਹੂੰ
ਵੀਹ ਹਜ਼ਾਰ ਤਾਂ ਆਪਣਾ ਹੀ ਹੋ ਗਿਆ।
ਹਾਂ
ਮੈਂ ਨਵੇਂ ਸਿਰੇ ਫਸਾਉਣਾ ਹਲੇ ਪੰਜ ਦਸੰਬਰ ਚ ਮੈਨੂੰ ਕਹਿੰਦਾ ਭਰਦੀ
ਕੌਣ ਕਹਿੰਦਾ
ਚਮਕੌਰ ਸਾਹਿਬ ਵਾਲਾ ਹੀ।
ਨਹੀਂ? ਜੇ ਆਊਗੀ ਤਾਂ ਹੈਗਾ, ਪਹਿਲੀਆਂ ਤਾਂ ਕੱਢੋ।
ਹੂੰ
ਮੈਂ ਤਾਂ ਸਗਾ ਉਹਨੂੰ ਕਹਿਣਾ ਵੀ ਸਾਡੇ ਪੈਸੇ ਮੋੜੋ ਜੇ ਨਹੀਂ ਸਬਸਿਡੀ ਦੇਣੀ,
ਹਾਂ
ਹੂੰ
ਠੀਕ ਨਹੀਂ?
ਬਹੁਤ ਆ, ਆਪਾਂ ਆਪਣੇ ਹੀ ਨਾ ਗਿਣੋ।
ਚਲ ਕੋਈ ਵੀ ਆ, ਆਪਾਂ ਨੇ ਤਾਂ ਅਗਲੇ ਦੇ ਵਾਸਤੇ ਹਾ ਦਾ ਨਾਰਾ ਮਾਰਨਾ ਭਾਈ ਵੀ ਜੇ ਤੁਸੀਂ ਨਹੀਂ ਸਬਸਿਡੀ ਦੇਣੀ ਸਾਡੇ ਰੁਪਈਏ ਮੋੜੋ, ਬਸ ਨਹੀਂ ਸਬਸਿਡੀ ਦਿਓ।
ਬਸ ਬਸ, ਚਲੋ ਚੱਲਦੇ ਹਾਂ ਹੁਣ ਘਰ ਨੂੰ।
ਹੂੰ ਚਲੋ
ਹੂੰ, ਸਤਿ ਸ੍ਰੀ ਅਕਾਲ ਜੀ।
ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਆ ਅਗਲੇ ਬਲੌਗ 'ਚ।